ਅੱਜ ਬਰਨਾਲਾ ਵਿਖੇ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਬਣਿਆ ਹੋਇਆ, ਉਹਦੀ ਸੂਬੇ ਪੱਧਰ ਦੀ ਮੀਟਿੰਗ ਹੋਈ ਹੈ। ਪੰਜਾਬ ਸਰਕਾਰ, ਖਾਸ ਤੌਰ ਤੇ ਮੁੱਖ ਮੰਤਰੀ ਮਾਨ, ਜਦੋਂ ਦੇ ਸੱਤਾ ਦੇ ਵਿੱਚ ਆਏ ਨੇ, ਚੋਣਾਂ ਤੋਂ ਪਹਿਲਾਂ ਬੇਸ਼ੱਕ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਸੱਥਾਂ 'ਚ, ਗਲੀਆਂ 'ਚ ਤੁਰ ਕੇ ਕਹੀਆਂ ਕਿ ਜਿਹਦੇ ਕਾਰਨ ਖਾਸ ਤੌਰ ਤੇ ਦਲਿਤਾਂ, ਮਜ਼ਦੂਰਾਂ, ਕਿਰਤੀ ਲੋਕਾਂ ਨੂੰ ਆਸਾਂ ਵੀ ਜਾਗੀਆਂ। ਪਰ ਸੱਤਾ ਦੇ ਉੱਤੇ ਬੈਠਣ ਤੋਂ ਬਾਅਦ ਖਾਸ ਤੌਰ ਤੇ ਜਿਹੜੇ ਮਜ਼ਦੂਰ ਤਬਕੇ ਨੇ, ਦਲਿਤ ਭਾਈਚਾਰੇ ਨੇ ਸਭ ਤੋਂ ਵੱਡਾ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ। ਔਰ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ, ਸਰਕਾਰ ਨੇ, ਖਾਸ ਤੌਰ ਤੇ ਮੁੱਖ ਮੰਤਰੀ ਮਾਨ ਨੇ ਮਜ਼ਦੂਰਾਂ ਨੂੰ ਇੱਕ ਪਾਸੇ ਰੱਖਤਾ, ਦਲਿਤਾਂ ਨੂੰ ਇੱਕ ਪਾਸੇ ਰੱਖਤਾ, ਨਜ਼ਰਅੰਦਾਜ਼ ਕੀਤਾ। ਲਗਾਤਾਰ ਚਾਰ ਵਾਰੀ ਮੀਟਿੰਗਾਂ ਰੱਖ ਕੇ ਮਜ਼ਦੂਰ ਜਥੇਬੰਦੀਆਂ ਨਾਲ ਮੁੱਕਰਨਾ ਔਰ ਹਾਲੀਆ ਜਿਹੜਾ ਪਰਸੋਂ ਬਜਟ ਪੇਸ਼ ਕੀਤਾ, ਪੰਜਾਬ ਦਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ ਔਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿਹੜਾ ਬਜਟ ਪਾਸ ਕੀਤਾ ਹਰਪਾਲ ਚੀਮਾ ਵਿੱਤ ਮੰਤਰੀ ਪੰਜਾਬ ਨੇ, ਔਰ ਉਸ ਬਜਟ ਦੇ ਵਿੱਚ ਦਲਿਤਾਂ, ਮਜ਼ਦੂਰਾਂ ਲਈ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਸਵਾਲ ਨਹੀਂ, ਨਾਮ ਤੱਕ ਹੀ ਨਹੀਂ ਕਿ ਪੰਜਾਬ ਦੀ ਸਰਕਾਰ ਕਰ ਕੀ ਰਹੀ ਹੈ। ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਮਤਲਬ ਉਹਨਾਂ ਚੀਜ਼ਾਂ ਤੋਂ ਕੱਟ ਕਰਤਾ। ਮਤਲਬ ਸਿੱਖਿਆ ਦੇ ਆਧਾਰ ਦੇ ਉੱਤੇ, ਮਤਲਬ ਪਟਿਆਲਾ ਯੂਨੀਵਰਸਿਟੀ ਦਾ ਬਜਟ ਜਿਹੜਾ ਪਹਿਲਾਂ ਚੱਲਦਾ ਸੀ, ਉਹ ਤੋਂ ਵੀ ਘਟਾਤਾ, ਜਿਹਦੇ ਨਾਲ ਉਹਦੀ ਬੰਦ ਹੋਣ ਦੀ ਸਥਿਤੀ ਦੇ ਉੱਤੇ ਆ ਖੜੀ ਹੋਈ। ਇਸ ਲਈ ਮਜ਼ਦੂਰ ਜਥੇਬੰਦੀਆਂ ਨਾਲ ਵਾਰ-ਵਾਰ ਮੀਟਿੰਗ ਰੱਖ ਕੇ ਮੁੱਕਰਨਾ, ਪੰਜਾਬ ਦੇ ਅੰਦਰ ਦਲਿਤਾਂ ਦੇ ਉੱਤੇ ਅਤਿਆਚਾਰ ਹੋਣੇ ਔਰ ਅਤਿਆਚਾਰਾਂ ਦੇ ਖਿਲਾਫ ਕਿਸੇ ਵੀ ਮੁੱਖ ਮੰਤਰੀ, ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਸਰਕਾਰ ਦਾ ਕੋਈ ਕਿਸੇ ਕਿਸਮ ਦਾ ਉਹਤੇ ਸਖਤ ਐਕਸ਼ਨ ਨਹੀਂ। ਦਲਿਤ ਪੀੜਤ ਲੋਕ ਥਾਣਿਆਂ ਕਚਹਿਰੀਆਂ 'ਚ ਰੁਲ ਰਹੇ ਨੇ, ਕੋਈ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਦੋਸ਼ੀ ਸ਼ਰੇਆਮ ਘੁੰਮਦੇ ਫਿਰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ SC ST act ਦੇ ਤਹਿਤ ਵੀ। ਔਰ ਬਜਟ ਦੇ ਵਿੱਚ ਵੀ ਨਜ਼ਰਅੰਦਾਜ਼ ਕਰਕੇ ਪੰਜਾਬ ਦੇ ਮੁੱਖ ਮੰਤਰੀ ਮਾਨ ਨੇ ਸਾਬਤ ਕਰਤਾ ਕਿ ਪੰਜਾਬ ਦਾ ਭਗਵੰਤ ਮਾਨ ਮੁੱਖ ਮੰਤਰੀ ਦਲਿਤ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਗਰੀਬ ਵਿਰੋਧੀ ਹੈ। ਔਰ ਇਸ ਪਾਰਟੀ ਦੇ, ਇਸ ਸਰਕਾਰ ਦੇ ਵਿੱਚ ਜਿਹੜੇ 34 ਸਾਡੇ ਦਲਿਤ ਐਮਐਲਏ ਜਿੱਤੇ ਹੋਏ ਨੇ, ਉਸ ਮੰਤਰੀ ਵੀ ਬਣੇ ਹੋਏ ਨੇ, ਵਿੱਤ ਮੰਤਰੀ ਸਮੇਤ, ਖੁਦ ਵਿੱਤ ਮੰਤਰੀ ਦਲਿਤਾਂ ਦਾ ਹੋ ਕੇ, ਐਸਸੀ ਭਾਈਚਾਰੇ 'ਚ ਹੋ ਕੇ ਉਹ ਬਿਨਾਂ ਨੇ ਵੀ ਉਹਨਾਂ ਦੀ ਤਰ੍ਹਾਂ ਦਲਿਤਾਂ ਮਜ਼ਦੂਰਾਂ ਨੂੰ ਨਜ਼ਰਅੰਦਾਜ਼ ਕੀਤਾ। ਤਾਂ ਜਿੱਥੇ ਮੁੱਖ ਮੰਤਰੀ ਪੰਜਾਬ ਦਾ ਦਲਿਤ ਗਰੀਬ ਵਿਰੋਧੀ ਹੈ, ਉੱਥੇ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਪੰਜਾਬ ਦੇ ਵਿੱਚ 34 ਐਮਐਲਏ ਜਿੱਤੇ ਹੋਏ ਨੇ ਸਾਡੇ ਐਸਸੀ ਭਾਈਚਾਰੇ ਦੇ, ਉਹ ਸੀਰੀ ਰਲੇ ਹੋਏ ਨੇ। ਉਹ ਸੀਰੀਆਂ ਵਾਂਗੂ ਕੰਮ ਕਰਦੇ ਨੇ, ਜਿਵੇਂ ਉਹ ਸੀਰੀ ਤਕੜਾ ਧਨਾਢ ਬਣ ਕੇ ਸੀਰੀ ਤੋਂ ਕੰਮ ਕਰਾਉਂਦਾ, ਉਸੇ ਢੰਗ ਨਾਲ ਕੰਮ ਕਰਦੇ ਨੇ। ਇਸ ਲਈ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨੇ ਅੱਜ ਫੈਸਲਾ ਕੀਤਾ ਕਿ 17 ਤਰੀਕ ਨੂੰ ਵਿਧਾਨ ਸਭਾ ਵੱਲ ਮਾਰਚ ਕਰਾਂਗੇ। 16 ਤਰੀਕ ਨੂੰ ਸਾਨੂੰ ਮੀਟਿੰਗ ਦਿੱਤੀ ਹੈ ਮੁੱਖ ਮੰਤਰੀ ਨੇ ਫੇਰ ਇੱਕ ਵਾਰੀ। ਹਜੇ ਮੈਸੇਜ ਆਇਆ ਸਾਡੇ ਜਥੇਬੰਦੀਆਂ ਕੋਲੇ ਕਿ 16 ਤਰੀਕ ਨੂੰ ਮੁੱਖ ਮੰਤਰੀ ਮੀਟਿੰਗ ਕਰੂਗਾ, ਪਰ ਉਹ ਵੀ ਸਾਨੂੰ ਉਮੀਦ ਨਹੀਂ, ਕਿਉਂਕਿ ਜਿਸ ਕਿਸਮ ਦਾ ਚਾਰ ਵਾਰੀ ਪਹਿਲਾਂ ਉਹ ਮੁੱਕਰ ਗਏ ਮੀਟਿੰਗਾਂ ਰੱਖ ਕੇ, ਤਾਂ ਪੰਜਵੀਂ ਮੀਟਿੰਗ ਦੇ ਉੱਤੇ ਵੀ ਸਾਨੂੰ ਕੋਈ ਉਮੀਦ ਨਹੀਂ। ਬਜਟ ਦੇ ਅੰਦਰ ਨਜ਼ਰਅੰਦਾਜ਼ ਕੀਤਾ, ਸਮਾਜ ਦੇ ਵਿੱਚੋਂ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਮੈਡੀਕਲ ਕਾਲਜ ਦੇ ਅੰਦਰ ਇੱਕ ਦਲਿਤ ਵਿਦਿਆਰਥਣ, ਜਿਹਨੇ ਡਾਕਟਰ ਬਣਨਾ ਸੀ, ਮਤਲਬ ਹੋਰ ਵੀ ਅੱਗੇ ਉਹਨੇ ਤਰੱਕੀ ਕਰਨੀ ਸੀ, ਉਸ ਦਲਿਤ ਲੜਕੀ ਨੂੰ ਡਾਕਟਰ ਬਣਨ ਤੋਂ ਪਹਿਲਾਂ ਹੀ ਜਾਤੀਵਾਦੀ ਮਾਨਸਿਕਤਾ ਦੇ ਲੋਕਾਂ ਨੇ, ਮਨੂਵਾਦੀ ਸੋਚ ਦੇ ਲੋਕਾਂ ਨੇ ਜਲੀਲ ਕਰ ਕਰ ਉਹਨੂੰ ਆਤਮ ਹੱਤਿਆ ਲਈ ਮਜਬੂਰ ਕਰ ਦਿੱਤਾ ਗਿਆ। ਇਸ ਮੁੱਦੇ ਨੂੰ ਲੈ ਕੇ ਵੀ ਅਸੀਂ ਵਿਧਾਨ ਸਭਾ ਵੱਲ ਮਾਰਚ ਕਰਾਂਗੇ। ਉਹ ਦੋਸ਼ੀਆਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ, ਬੇਸ਼ੱਕ ਪਰਚਾ ਦਰਜ ਕੀਤਾ, ਤਾਂ ਸਾਡੀ ਮੰਗ ਹੈ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਕਿ ਉਹਨਾਂ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਨੂੰ ਫਾਹੇ ਲਾਇਆ ਜਾਵੇ ਫਸਟ ਟਰੈਕ ਦੇ ਉੱਤੇ। ਉਹਨਾਂ ਨੇ ਇੱਕ ਹੋਣਹਾਰ ਸਾਡੇ ਦਲਿਤ ਸਮਾਜ ਦੀ ਭੈਣ ਧੀ ਉਹਨਾਂ ਨੇ ਖੋਹ ਲਈ। ਜਾਤੀਵਾਦੀ ਹੈਂਕੜਬਾਜੀ ਲੋਕਾਂ ਦੀਆਂ ਤਾਨੇ ਮਿਹਣਿਆਂ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹਨਾਂ ਸਵਾਲਾਂ ਨੂੰ ਲੈ ਕੇ ਵਿਧਾਨ ਸਭਾ ਵੱਲ 17 ਮਾਰਚ ਨੂੰ ਅਸੀਂ ਮਾਰਚ ਰੱਖਿਆ, ਹਜ਼ਾਰਾਂ ਦੀ ਗਿਣਤੀ 'ਚ ਉੱਥੇ ਮਜ਼ਦੂਰ ਇਕੱਠੇ ਹੋਣਗੇ। ਤਾਂ ਮੈਂ ਪੰਜਾਬ ਦੇ ਮਿਹਨਤਕਸ਼ ਲੋਕਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਭਰਾਵੋ, ਪਰਿਵਾਰਾਂ ਸਮੇਤ ਜੇ ਪੰਜਾਬ ਦੀ ਮਾਨ ਸਰਕਾਰ ਦੇ ਮੁੱਖ ਮੰਤਰੀ ਦੇ ਧੌਣ ਚੋਂ ਕਿੱਲਾ ਕੱਢਣਾ ਕਿ ਮਜ਼ਦੂਰ ਜੇ ਵੋਟ ਪਾ ਸਕਦੇ ਨੇ, ਤੈਨੂੰ ਖੜ੍ਹਾ ਕਰ ਸਕਦੇ ਨੇ, ਤੈਨੂੰ ਜਿਤਾ ਸਕਦੇ ਨੇ, ਤਾਂ ਮਜ਼ਦੂਰ ਭਾਈ ਤੈਨੂੰ ਮਜਬੂਰ ਕਰ ਸਕਦੇ ਨੇ। ਮਜ਼ਦੂਰਾਂ ਦੀ ਵੀ ਬਹੁਤ ਵੱਡੀ ਤਾਕਤ ਹੈ। ਮਜ਼ਦੂਰ 35% ਤਾਂ ਇਕੱਲੇ ਅਸੀਂ ਦਲਿਤ ਹੈ। ਜੇ OBC ਲਾ ਲਈਏ ਤਾਂ 55% ਬਣਦੇ ਆ। ਤਾਂ ਮੇਰੀ ਬੇਨਤੀ ਹੈ 55% SC BC ਭਾਈਚਾਰੇ ਨੂੰ ਕਿ ਵੱਧ ਤੋਂ ਵੱਧ 17 ਮਾਰਚ ਨੂੰ ਚੰਡੀਗੜ੍ਹ ਅੰਬ ਸਾਹਿਬ ਗੁਰਦੁਆਰਾ ਜਿਹੜਾ, ਉੱਥੇ ਪਹੁੰਚੋ ਪਰਿਵਾਰਾਂ ਸਮੇਤ, ਤਾਂ ਕਿ ਇੱਥੋਂ ਦੀ ਮਾਨ ਸਰਕਾਰ ਨੂੰ ਆਪਾਂ ਇਹ ਦਿਖਾ ਦਈਏ ਕਿ ਮਜ਼ਦੂਰਾਂ ਨੂੰ ਜੇ ਨਜ਼ਰਅੰਦਾਜ਼ ਕੀਤਾ ਤਾਂ ਮਜ਼ਦੂਰ ਤੇਰੇ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਉਤਰ ਕੇ ਆਹ ਲਲਕਾਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੁਸੀਂ ਐਸੇ ਢੰਗ ਨਾਲ ਚੱਲੇ ਤਾਂ ਤੁਹਾਨੂੰ ਇਹ ਮਜ਼ਦੂਰਾਂ ਨੂੰ ਨਜ਼ਰਅੰਦਾਜ਼ ਕਰਨਾ ਬਹੁਤ ਮਹਿੰਗਾ ਪਊਗਾ। ਤਾਂ ਮੇਰੀ ਫੇਰ ਦੁਬਾਰੇ ਬੇਨਤੀ ਹੈ, ਮਤਲਬ ਮਿਹਨਤਕਸ਼ ਮਜ਼ਦੂਰਾਂ ਨੂੰ, ਦਲਿਤਾਂ ਨੂੰ, ਨੌਜਵਾਨਾਂ ਨੂੰ ਕਿ ਆਓ ਆਪਾਂ ਚੰਡੀਗੜ੍ਹ ਵੱਲ ਮਤਲਬ ਕਿ ਚੱਲੀਏ। 17 ਮਾਰਚ ਨੂੰ ਵੱਧ ਤੋਂ ਵੱਧ ਪਹੁੰਚੋ। ਜੈ ਭੀਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।